ਘਰੇ ਬੈਠਾ ਬਾਈ ਪੰਜਾਬ ਕਾਂਸਟੇਬਲ ਤੋਂ ਵੀ ਵੱਧ ਕਮਾਈ ਕਰ ਰਿਹਾ, ਉਹ ਵੀ ਕੱਲੀ ਫੇਸਬੁੱਕ ਤੋਂ। ਬਾਈ ਦਾ ਮੈਂ ਸਕਰੀਨਸ਼ਾਟ ਵੀ ਦਿਖਾ ਰਿਹਾ, ਜਿਹੜੇ ਕਿ $448 ਲਗਭਗ 30-35 ਹਜ਼ਾਰ ਰੁਪਇਆ ਬਣਦਾ ਬਾਈ US dollar ਦਾ, ਤੇ ਘਰੇ ਬੈਠਾ ਬਾਈ ਡਾਲਰ ਕਮਾਉਂਦਾ, ਉਹ ਵੀ ਇੰਡੀਆ ਦੇ ਵਿੱਚ ਰਹਿ ਕੇ। ਤੇ ਬਾਈ ਅੱਜ ਪੰਜਵੀਂ ਛੇਵੀਂ ਵਾਰ ਫੇਰ ਆਇਆ ਆਪਣੇ ਕੋਲੇ, ਬਹੁਤ ਟਾਈਮ ਦਾ ਆਪਣੇ ਨਾਲ ਬਾਈ ਨਾਲ ਭਾਈਚਾਰਾ ਬਣਿਆ ਹੋਇਆ ਤੇ ਬਾਈ ਆਪਣੇ ਤੋਂ ਹੀ ਕੰਮ ਕਰਵਾਉਂਦਾ। ਹੁਣ ਬਾਈ ਦਾ ਅੱਜ ਸੈਟਅਪ ਕਰਕੇ ਦਿੱਤਾ ਕੰਟੈਂਟ ਮੋਨੋਟਾਈਜੇਸ਼ਨ ਦਾ। ਬਾਈ ਕੱਲੀਆਂ ਰੀਲਾਂ ਪਾ ਕੇ ਜਿਹੜੇ ਪੈਸੇ ਕਮਾ ਰਿਹਾ ਸੀ, ਬਾਈ ਅੱਜ ਸੈਟਅਪ ਮਿਲ ਗਿਆ ਨਾ। ਪਹਿਲਾਂ ਆਪਣੇ ਕੋਲੇ ਮੈਨੂੰ ਲੱਗਦਾ 20 ਦਿਨ ਪਹਿਲਾਂ ਆਇਆ ਸੀ ਨਾ ਬਾਈ, ਉਹਦੇ ਤੇਰੇ ਕੋਲ ਸੈਟਅਪ ਹੈ ਨਹੀਂ ਸੀਗਾ, ਤੇ ਜੋ ਚੀਜ਼ਾਂ ਆਪਾਂ ਦੱਸੀਆਂ ਅਪਲਾਈ ਕੀਤੀਆਂ, ਮਿਲਿਆ ਕਿ ਨਹੀਂ ਮਿਲਿਆ ਫਿਰ?
ਹਾਂਜੀ ਹਾਂਜੀ ਹਾਂਜੀ, ਨਹੀਂ ਹੈਗਾ ਜੀ। ਮਿਲ ਗਿਆ ਜੀ, ਮਿਲ ਗਿਆ। 15 ਤੋਂ 20 ਦਿਨਾਂ ਦੇ ਵਿੱਚ ਹੀ ਕੰਟੈਂਟ ਮੋਨੋਟਾਈਜ਼ ਜਿਹੜਾ ਹੈਗਾ ਟੂਲ, ਉਹ ਆਪਣੇ ਪਹਿਲਾਂ ਹੈ ਨਹੀਂ ਸੀਗਾ ਤੇ ਬਾਈ ਨੇ ਦੱਸਿਆ ਸੀ ਇਸ ਤਰੀਕੇ ਦੇ ਨਾਲ ਕੰਮ ਕਰੋ, ਤੇ ਉਹ ਆਪਾਂ ਉਸੇ ਤਰੀਕੇ ਦੇ ਚੱਲੇ ਤੇ ਜਿਹੜਾ ਕਿ ਉਹ 15-20 ਦਿਨਾਂ ਦੇ ਵਿੱਚ ਵਿੱਚ ਉਹੀ ਟੂਲ ਮਿਲ ਗਿਆ ਤੇ ਬਾਈ ਨੂੰ ਦੱਸਿਆ ਤੇ ਬੜੀ ਖੁਸ਼ੀ ਹੋਈ ਬਾਈ ਨੂੰ ਵੀ ਤੇ ਮੈਨੂੰ ਵੀ। ਤੇ ਬਾਈ ਨੇ ਆਉਂਦਿਆਂ ਸਾਰ ਹੀ ਆਪਾਂ ਨੂੰ ਜਿਹੜੀ ਕਿ ਵਧਾਈ ਦਿੱਤੀ। ਤੇ ਤੁਸੀਂ ਵੀ ਜਿਵੇਂ ਕਿ ਇਹ ਟੂਲ ਜਲਦੀ ਤੋਂ ਜਲਦੀ ਲੈ ਸਕਦੇ ਹੋ, ਬਾਈ ਨਾਲ ਕੰਟੈਕਟ ਕਰੋ, ਬਾਈ ਤੋਂ ਪੁੱਛੋ ਦੱਸੋ ਜਿਵੇਂ ਕਿ ਚੱਲਣਾ, ਇਹ ਤੁਹਾਨੂੰ ਸਾਰਾ ਸਹੀ ਰਾਸਤਾ ਦਿਖਾਉਣਗੇ ਜੇਕਰ ਤੁਸੀਂ ਫੇਸਬੁੱਕ, ਇੰਸਟਾਗ੍ਰਾਮ ਜਾਂ YouTube ਤੇ ਕੰਮ ਕਰਦੇ ਹੋ ਤਾਂ। ਬਾਕੀ ਬਾਈ।
ਬਾਈ ਦਾ ਕੰਮ ਇਹ ਸੀਗਾ, ਬਾਈ ਰੀਲਾਂ ਪਾਉਂਦਾ ਸੀ ਰਿਐਕਸ਼ਨ ਵਾਲੀਆਂ, ਬਾਈ ਨੂੰ ਉਹ ਤੋਂ ਤਾਂ ਕਮਾਈ ਵਧੀਆ ਹੋਈ ਜਾਂਦੀ ਸੀ, 30-40 ਹਜ਼ਾਰ 35,000 ਮਹੀਨੇ ਦਾ ਵਧੀਆ ਕਮਾ ਰਿਹਾ ਸੀ। ਪਰ ਮੇਨ ਕੀ ਆ ਕਿ ਜਿਹੜਾ ਕੰਟੈਂਟ ਮੋਨੋਟਾਈਜੇਸ਼ਨ ਆ ਬਾਈ ਨੂੰ ਉਹ ਨਹੀਂ ਮਿਲਿਆ ਸੀਗਾ, ਕਿਉਂਕਿ ਉਸੇ ਟੂਲ ਨੂੰ ਜਿਹੜਾ ਨੂੰ ਮਿਲੂਗਾ ਉਹੀ ਜਿਹੜਾ ਅੱਗੇ ਕਮਾਈ ਕਰ ਸਕੂ, ਕਿਉਂਕਿ 31 ਤਰੀਕ ਤੋਂ ਬਾਅਦ, 31 ਅਗਸਤ ਤੋਂ ਬਾਅਦ ਇਹ ਜਿਹੜਾ ਕ੍ਰਾਈਟੇਰੀਆ ਬਦਲ ਜਾਣੇ ਆ ਤੇ ਦੂਸਰੇ ਟੂਲ ਆ ਜਿਹੜੇ ਉਹ ਖਤਮ ਹੋ ਜਾਣਗੇ। ਤਾਂ ਬਾਈ ਨੂੰ ਜਦੋਂ ਮੈਂ ਪੇਜ ਦੇਖਿਆ ਤਾਂ ਬਾਈ ਨੇ ਇਕੱਲੇ ਐਡਸ ਔਨ ਰੀਲ ਆਨ ਸੀਗਾ, ਤਾਂ ਇਹਨੂੰ ਮੈਂ ਦੱਸਿਆ ਵੀ ਇਹ ਟੂਲ ਜਿਹੜਾ ਬੰਦ ਹੋ ਜਾਊਗਾ, ਵੀ ਤੈਨੂੰ ਕੰਟੈਂਟ ਮੋਨੋਟਾਈਜੇਸ਼ਨ ਹਜੇ ਕਿਉਂ ਨਹੀਂ ਮਿਲਿਆ। ਬਾਈ ਦੇ ਪੇਜ ਦੇ ਵਿੱਚ ਕੁਛ ਕੁ ਗਲਤੀਆਂ ਸੀਗੀਆਂ ਜਿਹੜੀਆਂ ਬਾਈ ਨੂੰ ਦੱਸੀਆਂ, ਤੇ ਬਾਈ ਨੂੰ ਆਖਿਆ ਸੀ ਵੀ ਮੈਂ ਕਿਹਾ ਤੂੰ ਲਗਾਤਾਰ ਕੰਮ ਕਰ ਹਫਤਾ ਦੋ ਹਫਤੇ ਦੇ ਉੱਤੇ ਤੇ ਤੈਨੂੰ ਮਿਲ ਜਾਊਗਾ। ਤੇ ਬਾਈ ਨੇ ਉਹੀ ਚੀਜ਼ਾਂ ਅਪਲਾਈ ਕੀਤੀਆਂ, ਜੋ ਜੋ ਆਪਾਂ ਰਾਹ ਦਿਖਾਇਆ ਸੀ ਬਾਈ ਉਹ ਰਾਹ ਦੇ ਉੱਤੇ ਚੱਲਿਆ, ਕਹਿਣ ਦਾ ਭਾਵ। ਤੇ ਅੱਜ 20 ਦਿਨਾਂ ਬਾਅਦ ਰਾਤ ਬਾਈ ਦਾ ਕੱਲ ਜਿਹੜਾ ਮੈਸੇਜ ਆ ਗਿਆ ਕਿ ਬਾਈ ਆਪਾਂ ਨੂੰ ਕੰਟੈਂਟ ਮੋਨੋਟਾਈਜੇਸ਼ਨ ਮਿਲ ਗਿਆ। ਤੇ ਬਾਈ ਨੂੰ ਆਪਾਂ ਆਖਿਆ ਜੀ ਸੈਟਅਪ ਆਈ ਕਰ ਦਾਂਗੇ, ਬਾਈ ਕਹਿੰਦਾ ਨਾ ਬਾਈ ਆਪਾਂ ਤੇਰੇ ਕੋਲੇ ਆਵਾਂਗੇ ਤੇ ਫੇਰ ਹੀ ਆਪਾਂ ਸੈਟਅਪ ਕਰਾਵਾਂਗੇ। ਤੇ ਬਾਈ ਅਬੋਹਰ ਤੋਂ ਆਇਆ ਹਨਾ ਬਾਈ?
ਹਾਂਜੀ ਹਾਂਜੀ, ਆਪਾਂ ਅਬੋਹਰ ਤੋਂ ਪੰਜਵੀਂ ਛੇਵੀਂ ਵਾਰ ਬਾਈ ਕੋਲ ਆਏ ਆ ਤੇ ਥੋੜੀ ਥੋੜੀ ਜਿੰਨੀ ਵੀ ਜਾਣਕਾਰੀ ਆਪਾਂ ਨੂੰ ਮਿਲਦੀ ਹੈ ਰਹੀ ਆ, ਉਹ ਆਪਾਂ ਲੈਂਦੇ ਰਹੇ ਆ।
ਹੂੰ
ਬਾਈ ਆਪਾਂ ਨੂੰ ਪੂਰੀ ਵਧੀਆ ਤਰੀਕੇ ਦੇ ਨਾਲ ਦੱਸਦਾ ਰਿਹਾ ਤੇ ਅੱਜ ਤੱਕ ਤਾਂ ਹੀ ਆਪਾਂ ਜਿਹੜਾ ਕਿ 35 ਤੋਂ 40 ਹਜ਼ਾਰ ਕਮਾਉਣ ਵਾਲੇ ਹੋਏ ਆ।
ਹੂੰ ਬਾਈ ਅੱਗੇ ਪ੍ਰਾਈਵੇਟ ਜੌਬ ਕਰਦਾ ਸੀ, ਕਿਤੇ ਲੱਗਿਆ ਹੋਇਆ ਸੀ ਬਾਈ, ਹੁਣ ਆਪਦਾ ਘਰੇ ਬਹਿ ਕੇ ਵਧੀਆ ਕਮਾਉਂਦਾ ਗਾ।
ਤੇ ਹਾਂ, ਪ੍ਰਾਈਵੇਟ।
ਤੁਸੀਂ ਵੀ ਕਮਾ ਸਕਦੇ ਹੋ ਬਾਈ, ਕੋਈ ਵੱਡੀ ਗੱਲ ਨਹੀਂ, ਪਰ ਕੰਮ ਕਰਨਾ ਪਊਗਾ, ਦੱਸੇ ਮੁਤਾਬਕ ਜਾਣਾ ਪਊਗਾ। ਜੋ ਜੋ ਚੀਜ਼ਾਂ ਹੋਣਗੀਆਂ ਗਾਈਡ ਕਰਾਂਗੇ ਆਪਾਂ, ਕੰਮ ਤੁਸੀਂ ਕਰਨਾ, ਗਾਈਡ ਆਪਾਂ ਕਰਾਂਗੇ, ਰਸਤਾ ਦਿਖਾਵਾਂਗੇ, ਚੱਲਣਾ ਨਾ ਚੱਲਣਾ ਉਹਦੇ ਤੇ ਤੁਹਾਡੀ ਮਰਜ਼ੀ ਆ। ਤੇ ਬਾਈ ਤਾਂ ਕਮਾ ਰਿਹਾ, ਤੁਸੀਂ ਵੀ ਕਮਾ ਸਕਦੇ ਹੋ। ਜਿਸ ਨੂੰ ਕੋਈ ਨੌਲੇਜ ਦੀ ਲੋੜ ਹੈਗੀ ਆ, ਕੋਈ ਨਹੀਂ ਪਤਾ ਫੇਸਬੁੱਕ ਬਾਰੇ, ਤਾਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ, ਨੰਬਰ ਆਪਾਂ ਮੈਂਸ਼ਨ ਕੀਤਾ ਹੋਇਆਗਾ। ਤੇ ਬਾਈ ਵੀ ਵਧੀਆ ਕਮਾ ਰਿਹਾ, ਤੇ ਬਾਈ ਨੂੰ ਇੱਕ ਵਾਰੀ ਫੇਰ ਤੋਂ ਵਧਾਈਆਂ ਬਾਈ, ਤੁਹਾਡਾ ਅੱਜ ਪ੍ਰੋਪਰ ਮੋਨੋਟਾਈਜ਼ ਹੋ ਗਿਆ।
ਤੁਹਾਨੂੰ ਵੀ, ਤੁਹਾਨੂੰ ਵੀ।
ਤੇ ਬਾਈ ਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਵਧਾਈਆਂ ਦਿਓ ਬਾਈ।
ਹਾਂਜੀ, ਤੇ ਬਾਈ ਆਪਾਂ ਅਬੋਹਰ ਤੋਂ ਆਏ ਸੀ ਤੇ ਅਬੋਹਰ ਦੇ ਜਿੰਨੇ ਵੀ ਆਸੇ-ਪਾਸੇ ਵਾਲੇ ਹੈਗੇ ਆ, ਉਹ ਆਪਾਂ ਨੂੰ ਮੈਸੇਜ ਕਰ ਦੇਣ ਜਾਂ ਬਾਈ ਨੂੰ ਮੈਸੇਜ ਕਰ ਦੇਣ, ਤੇ ਬਾਈ ਦਾ ਨੰਬਰ ਚੱਲਦਾ ਹੀ ਹੁੰਦਾ, WhatsApp ਤੇ ਕਾਲ ਕਰ ਸਕਦੇ ਹੋ ਤੁਸੀਂ।
ਹੂੰ ਹੂੰ
ਤੇ ਜਿਹੜਾ ਵੀ ਕੁਛ ਮੰਨ ਲਓ ਤੁਹਾਨੂੰ ਦਿੱਕਤ ਆ ਰਹੀ ਆ ਤੇ ਉਹ ਤੁਸੀਂ ਪੁੱਛਗਿੱਛ ਕਰ ਸਕਦੇ ਹੋ ਤੇ ਇੱਥੇ ਆ ਕੇ ਵੀ ਬਾਈ ਕੋਲੋਂ ਸਹੀ ਗਾਈਡਲਾਈਨਸ ਜਿਹੜੀ ਕਿ ਲੈ ਸਕਦੇ ਹੋ। ਤੇ ਆਪਾਂ ਨੂੰ ਵੀ ਆਪਣਾ ਪੇਜ ਵੀ ਫੋਲੋ ਕਰ ਲਓ ਜਰੂਰ, ਜੇਕਰ ਤੁਹਾਨੂੰ ਲੋੜ ਪੈਂਦੀ ਹੈ ਤੇ ਆਪਾਂ ਬਾਈ ਕੋਲ ਲੈ ਕੇ ਆਵਾਂਗੇ, ਤੁਹਾਨੂੰ ਦੱਸਾਂਗੇ ਵੀ ਬਈ ਇਸ ਬਾਈ ਦਾ ਐਡਰੈਸ ਤੇ ਬਾਈ ਵਧੀਆ ਬਹੁਤ ਹੀ ਤਰੀਕੇ ਦੇ ਨਾਲ ਸਮਝਾਉਂਦੇ ਨੇ ਤੇ ਸਾਰਾ ਤੁਸੀਂ ਆ ਕੇ ਪੁੱਛ ਸਕਦੇ ਹੋ ਇਹਨਾਂ ਕੋਲੋਂ।